ਪਿੱਛੇ ਹੋ ਜਾਓ, ਪਿੱਛੇ ਆ। ਅੱਜ ਆਮ ਆਦਮੀ ਪਾਰਟੀ ਦੇ ਪਰਿਵਾਰ ਦੇ ਵਿੱਚ ਵਾਧਾ ਹੋਇਆ ਹੈ। ਲੁਧਿਆਣੇ ਦੀਆਂ ਬਹੁਤ ਸਾਰੀਆਂ ਫੈਮਿਲੀਜ਼, ਖਾਸ ਤੌਰ ਤੇ ਮਹਿਲਾ ਸ਼ਕਤੀ, ਨਾਰੀ ਸ਼ਕਤੀ ਜਿਹੜੀ ਆ, ਉਹ ਉਹਨਾਂ ਨੇ ਅੱਜ ਪਰਿਵਾਰਾਂ ਸਮੇਤ ਜੁਆਇਨ ਕੀਤਾ। ਮੈਂ ਸਾਰਿਆਂ ਦਾ ਆਮ ਆਦਮੀ ਪਾਰਟੀ ਦੇ ਵਿੱਚ ਸਵਾਗਤ ਕਰਦਾ ਔਰ ਮੋਸਟਲੀ ਕਾਂਗਰਸ ਛੱਡ ਕੇ ਇਹ ਪਰਿਵਾਰ ਆਏ ਨੇ। ਔਰ ਅੱਛੀ ਗੱਲ ਹੈ ਕਿ ਲੇਡੀਜ਼ ਜਿਹੜੀਆਂ ਨੇ ਉਹ ਐਕਟਿਵ ਪੋਲਿਟਿਕਸ ਦੇ ਵਿੱਚ ਆਮ ਤੌਰ ਤੇ ਨਹੀਂ ਆਉਂਦੀਆਂ, ਪਰ ਮੈਂ ਅਕਸਰ ਇਹ ਕਹਿਣਾ ਹੁੰਦਾ ਕਿ ਜੇ ਉਹ ਇਹਨਾਂ ਬਿਨਾਂ ਘਰ ਨਹੀਂ ਚੱਲ ਸਕਦੇ ਤਾਂ ਇਹਨਾਂ ਬਿਨਾਂ ਦੇਸ਼ ਵੀ ਨਹੀਂ ਚੱਲ ਸਕਦੇ। ਸੋ ਇਸ ਕਰਕੇ ਇਹਨਾਂ ਦਾ ਸਵਾਗਤ ਹੈ। ਪਾਰਟੀ 'ਚ ਬਣਦਾ ਮਾਨ ਸਨਮਾਨ, ਸੰਗਠਨ 'ਚ ਬਣਦਾ ਮਾਨ ਸਨਮਾਨ, ਸਰਕਾਰ 'ਚ ਬਣਦਾ ਮਾਨ ਸਨਮਾਨ ਮਿਲੂਗਾ। ਤੇ ਮੈਂ ਸੰਜੀਵ ਅਰੋੜਾ ਜੀ ਨੂੰ ਇਸ ਗੱਲ ਦੀ ਵਧਾਈ ਦਿੰਦਾ ਕਿ ਕੈਂਪੇਨ ਜਿਹੜੀ ਹੈ ਬੜੀ ਸ਼ਾਂਤੀਪੂਰਵਕ ਔਰ ਬੜੀ ਯੋਜਨਾਬੱਧ ਤਰੀਕੇ ਨਾਲ ਚੱਲ ਰਹੀ ਹੈ। ਤੇ ਅੱਜ ਦੋ ਪ੍ਰੋਗਰਾਮ ਹੈਬੋਵਾਲ ਵਾਲੇ ਪਾਸੇ, ਮੇਰੇ ਵੀ ਦੋ ਪ੍ਰੋਗਰਾਮ ਨੇ, ਕੱਲ੍ਹ ਨੂੰ ਵੀ ਨੇ, ਪਰਸੋਂ ਨੂੰ ਵੀ ਇੱਥੇ ਹੀ ਆ। ਤੇ ਆਪਣੇ ਵੱਲੋਂ ਪਾਰਟੀ ਦੀਆਂ ਗਤੀਵਿਧੀਆਂ, ਪਾਰਟੀ ਦਾ ਜਿਹੜਾ ਪ੍ਰੋਗਰਾਮ ਹੈ ਉਹ ਘਰ ਘਰ ਪਹੁੰਚਾਉਣ ਦੀ ਜ਼ਿੰਮੇਵਾਰੀ 'ਚ ਅਸੀਂ ਕੋਈ ਕਸਰ ਨਹੀਂ ਛੱਡਾਂਗੇ। ਤੇ ਜੋ ਰਿਸਪੌਂਸ ਆ ਰਿਹਾ ਉਹ ਵੀ ਬਹੁਤ ਜ਼ਿਆਦਾ ਵਧੀਆ ਆ ਰਿਹਾ, ਕਿਉਂਕਿ ਸਰਵੇ ਵਗੈਰਾ ਜੋ ਆਏ ਨੇ ਉਹਨਾਂ ਦੇ ਵਿੱਚ ਲੋਕ ਜਿਹੜੇ ਨੇ ਉਹ ਸਰਕਾਰ ਦੇ ਪਿਛਲੇ ਸਵਾ ਤਿੰਨ ਸਾਲ ਦੇ ਕੰਮਾਂ ਤੋਂ ਖੁਸ਼ ਨੇ, ਭਾਵੇਂ ਉਹ ਨੌਕਰੀਆਂ ਦੇਣ ਦਾ ਕੰਮ ਹੋਵੇ, ਭਾਵੇਂ ਉਹ ਵਪਾਰੀਆਂ ਨਾਲ ਸੰਬੰਧਿਤ ਫੈਸਲੇ ਜਿਹੜੇ ਲਏ ਗਏ ਨੇ ਪਿਛਲੇ ਦਿਨਾਂ 'ਚ ਵੀ, ਜਾਂ ਫਿਰ ਜਿਹੜਾ ਬਿਜਲੀ ਨਾਲ ਸੰਬੰਧਿਤ, ਖਾਸ ਤੌਰ ਤੇ ਪਾਣੀ ਨੂੰ ਬਚਾਉਣ ਦੀ ਜਿਹੜੀ ਮੁਹਿੰਮ ਹੈ। ਅੱਜ ਅੱਜ ਦੁਨੀਆ ਦੇ ਵਿੱਚ ਵਰਲਡ ਪਰਿਆਵਰਨ ਡੇ ਉਹ ਵੀ ਮਨਾਇਆ ਜਾ ਰਿਹਾ ਹੈ। ਸੋ ਪੰਜਾਬ ਸਰਕਾਰ ਵੱਲੋਂ ਹਰ ਸੰਭਵ ਉਪਰਾਲਾ ਇਹ ਕੀਤਾ ਜਾ ਰਿਹਾ ਕਿ ਪੰਜਾਬ ਦਾ ਵਾਤਾਵਰਨ ਵੀ ਬਚਾਉਣਾ ਹੈ। ਪੰਜਾਬ ਦਾ ਜਿਹੜਾ ਸਾਡੇ ਅੱਜ ਹੀ ਬੜੀ ਖੁਸ਼ੀ ਦੀ ਗੱਲ ਹੈ, ਸਾਡੇ ਚੁਤਾਲੀ ਬੱਚੇ ਜਿਹੜੇ ਲੁਧਿਆਣੇ ਦੇ ਬੱਚੇ ਵੀ ਸੀ, ਉਹ ਚੁਤਾਲੀ ਬੱਚੇ ਨੇ ਜਿਨ੍ਹਾਂ ਨੇ ਮਤਲਬ ਜੇਈ ਐਡਵਾਂਸ ਦਾ ਜਿਹੜਾ ਪੇਪਰ ਹੈ ਉਹ ਕਲੀਅਰ ਕੀਤਾ, ਯਾਨੀ ਕਿ ਆਈਆਈਟੀ ਚ ਕੀਤਾ। ਨਾਰਥ ਇੰਡੀਆ ਚੋਂ ਨੰਬਰ ਇੱਕ ਸਟੇਟ ਹੈ ਜਿਹਦੇ ਜਿਹੜੀ ਇੱਕੋ ਸਟੇਟ ਦੇ ਚੁਤਾਲੀ ਬੱਚੇ ਜਿਹੜੇ ਨੇ ਉਹ ਅੱਜ ਜਿਹੜੇ ਆਈਆਈਟੀ ਦੇ ਪੇਪਰ ਦੇ ਵਿੱਚੋਂ ਪਾਸ ਹੋਏ ਨੇ, ਅੱਜ ਉਹਨਾਂ ਨੂੰ ਘਰੇ ਬੁਲਾ ਕੇ ਸਨਮਾਨਿਤ ਵੀ ਕੀਤਾ। ਸਾਡੇ ਬੱਚੇ ਪੜ੍ਹ ਰਹੇ ਆ ਔਰ ਆਮ ਘਰਾਂ ਤੋਂ ਬੱਚੇ ਨੇ ਉਹ, ਕੋਈ ਸਿਫਾਰਿਸ਼ ਨਹੀਂ ਕੋਈ, ਬਸ ਉਹ ਇਹ ਹੈ ਵੀ ਉਹਨਾਂ ਨੂੰ ਥੋੜ੍ਹਾ ਜਿਹਾ ਹੁਲਾਰਾ ਚਾਹੀਦਾ, ਮੌਕਾ ਚਾਹੀਦਾ। ਕੋਈ ਸਰਕਾਰੀ ਸਕੂਲ ਤੋਂ ਉੱਠ ਕੇ ਆਇਆ, ਕੋਈ ਮੈਰੀਟੋਸੀ ਮੈਰੀਟੋਰੀਅਸ ਜਿਹੜਾ ਸਕੂਲ ਹੈ ਉਹ ਵੀ ਸਰਕਾਰੀ ਹੈ। ਸੋ ਉਹਨਾਂ ਨੇ ਮਿਹਨਤ ਕਰਕੇ ਜਿਹੜੇ ਆਪਣੇ ਪੰਜਾਬ ਦਾ ਨਾਮ ਰੌਸ਼ਨ ਕੀਤਾ। ਮੈਂ ਉਹਨਾਂ ਨੂੰ ਵੀ ਵਧਾਈ ਦਿੰਦਾ, ਉਹਨਾਂ ਦੇ ਮਾਪਿਆਂ ਨੂੰ, ਉਹਨਾਂ ਦੇ ਕੋਚਿਸ ਨੂੰ। ਔਰ ਕੋਈ ਪੈਸਾ ਨਹੀਂ ਲੱਗਿਆ ਉਹ ਕੋਚਿੰਗ ਦੇ ਵਿੱਚ, ਨਹੀਂ ਤਾਂ ਮਹਿੰਗੇ ਮਹਿੰਗੇ ਟਿਊਸ਼ਨਾਂ ਰੱਖਣੀਆਂ ਪੈਂਦੀਆਂ। ਜੋ ਬੱਚੇ ਦੱਸ ਕੇ ਗਏ ਕਿ ਸਾਡਾ ਕੋਈ ਪੈਸਾ ਨਹੀਂ ਲੱਗਿਆ। ਇੱਕ ਦਾ ਇੱਕ ਦਾ ਜਿਹੜਾ ਪਿਤਾ ਜੀ ਸੀ ਉਹ ਟੇਲਰ ਮਾਸਟਰ ਹੈ, ਕੋਈ ਮਜ਼ਦੂਰੀ ਕਰਦੇ ਆ, ਕੋਈ ਛੋਟੇ-ਮੋਟੇ ਘਰਾਂ ਦੇ, ਆਮ ਘਰਾਂ ਦੇ ਬੱਚੇ ਨੇ, ਪਰ ਉਹ ਐਡੇ ਐਡੇ ਵਰਲਡ ਦੇ ਚਾਰ ਪੰਜ ਪਹਿਲੇ ਟਫੈਸਟ ਪੇਪਰਾਂ 'ਚ ਮੰਨੇ ਜਾਂਦੇ ਆ, ਜਿਹੜੇ ਜੇਈ ਦੇ ਐਗਜ਼ਾਮ ਨੇ, ਉਹਨਾਂ ਨੂੰ ਕਲੀਅਰ ਕੀਤਾ। ਤੇ ਅੱਜ ਸਾਡੀ ਪਾਰਟੀ ਦੇ ਪਰਿਵਾਰ ਦੇ ਵਿੱਚ ਵਾਧਾ ਹੋਇਆ, ਕਿਉਂਕਿ ਪਾਰਟੀ ਹਜੇ ਸਾਡੀ ਦਸ ਬਾਰਾਂ ਸਾਲ ਹੀ ਪੁਰਾਣੀ ਹੈ। ਇਸ ਕਰਕੇ ਹਜੇ ਹੋਰ ਬਹੁਤ ਸਾਰੇ ਲੋਕ ਜਿਹੜੇ ਉਹ ਆਉਣਗੇ, ਦਰਵਾਜ਼ੇ ਖੁੱਲ੍ਹੇ ਨੇ, ਅਸੀਂ ਵੱਡੇ ਦਿਲ ਦੀ ਰਾਜਨੀਤੀ ਕਰਾਂਗੇ। ਤੇ ਆਉਣ ਵਾਲੇ ਦਿਨਾਂ 'ਚ ਲੁਧਿਆਣੇ ਦੇ ਵਿੱਚ ਜਿਹੜਾ ਪ੍ਰਚਾਰ, ਗਲੀਆਂ 'ਚ ਪ੍ਰਚਾਰ ਕਰਦੇ ਵੀ ਨਜ਼ਰ ਆਵਾਂਗੇ। ਅਸੀਂ ਕੋਈ ਉਸ ਪ੍ਰੋਟੋਕਾਲ ਵਾਲੇ ਨਹੀਂ ਹੈਗੇ ਕਿ ਸਿਰਫ ਵੱਡੀਆਂ ਰੈਲੀਆਂ ਹੀ ਕਰਨੀਆਂ ਨੇ ਜਾਂ ਆਉਣਾ ਹੀ ਨਹੀਂ, ਜਾਂ ਅਸੀਂ ਤਾਂ ਆਮ ਘਰਾਂ 'ਚੋਂ, ਆਮ ਗਲੀਆਂ 'ਚੋਂ ਉੱਠ ਕੇ ਆਏ ਹੋਏ ਹਾਂ। ਸੋ ਪ੍ਰਚਾਰ 'ਚ ਕੋਈ ਕਮੀ ਨਹੀਂ ਛੱਡਾਂਗੇ। ਮਾਲੀ ਦਾ ਕੰਮ ਪਾਣੀ ਪਾਉਣਾ, ਭਰ ਭਰ ਮਸ਼ਕਾਂ ਪਾਵੇ, ਮਾਲਕ ਦਾ ਕੰਮ ਫਲ ਫੁੱਲ ਲਾਉਣਾ, ਲਾਵੇ ਜਾਂ ਨਾ ਲਾਵੇ। ਤੇ ਲੋਕਤੰਤਰ 'ਚ ਮਾਲਕ ਲੋਕ ਨੇ, ਉਹਨਾਂ ਨੇ ਪਹਿਲਾਂ ਵੀ ਫਲ ਫੁੱਲ ਲਾਏ ਨੇ ਤੇ ਹੁਣ ਵੀ ਅਸੀਂ ਇਸੇ ਉਮੀਦ ਨਾਲ ਜਿਹੜਾ ਅਸੀਂ ਮਿਹਨਤ ਕਰਾਂਗੇ, ਮਿਹਨਤ ਵੱਲੋਂ ਕੋਈ ਕਮੀ ਨਹੀਂ ਛੱਡਦੇ। ਤੇ ਬਾਕੀ ਜਿਹੜੇ ਦੂਜੇ ਪਾਸੇ ਤੁਹਾਨੂੰ ਪਤਾ ਹੀ ਹੈ, ਉਹਨਾਂ ਦੀਆਂ ਆਪਸ ਦੀਆਂ ਲੜਾਈਆਂ ਨਹੀਂ ਮੁੱਕਦੀਆਂ। ਉਹ ਕਹਿੰਦਾ ਮੇਰੇ ਕੋਲੇ ਆ ਨਾ ਆਵੇ, ਉਹ ਕਹਿੰਦਾ ਮੈਂ ਉੱਥੇ ਜਾਂਦਾ ਨਹੀਂ, ਉਹ ਕਹਿੰਦਾ ਇੱਥੇ ਕਿਉਂ ਆ ਗਿਆ, ਹਨਾ। ਉਹ ਤਾਂ ਆਪਸ 'ਚ ਲੜਾਈਆਂ ਉਹਨਾਂ ਦੀਆਂ ਉਹੀ ਨਹੀਂ ਮੁੱਕ ਰਹੀਆਂ, ਠੀਕ ਹੈ ਨਾ। ਤੇ ਬੀਜੇਪੀ ਦਾ ਮੇਰੇ ਖਿਆਲ 'ਚ ਇਲੈਕਸ਼ਨ ਛੱਡ ਹੀ ਗਈ। ਉਹ ਤਾਂ ਇਹ ਕਹਿਣ ਲੱਗ ਗਏ ਵੀ ਜੇ ਸਾਨੂੰ ਨਹੀਂ ਪਾਉਣੀ ਬਾ ਆਮ ਆਦਮੀ ਪਾਰਟੀ ਨੂੰ ਨਾ ਪਾਇਓ, ਹੋਰ ਜਿਹਨੂੰ ਮਰਜ਼ੀ ਪਾ ਦਿਓ। ਮਤਲਬ ਇਸ ਤਰ੍ਹਾਂ ਦੀ ਸਥਿਤੀ ਦੇ ਵਿੱਚ ਉਹ ਪਹੁੰਚ ਗਏ ਉਹ। ਸੋ ਇਸ ਕਰਕੇ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਕੰਮ ਵੀ ਹੋਣਗੇ। ਸ਼ਹਿਰ ਦੇ ਹਜੇ ਬਹੁਤ ਸਾਰੇ ਕੰਮ ਪਏ ਨੇ, ਵੈਸਟ ਦੇ ਪਏ ਨੇ। ਅਚਾਨਕ ਗੋਗੀ ਜੀ ਦਾ ਜਿਹੜਾ ਅਕਾਲ ਚਲਾਣਾ ਸੀਗਾ, ਉਹ ਉਹਦੇ ਕਰਕੇ ਇਹ ਜਿਹੜੀ ਇਲੈਕਸ਼ਨ ਹੈ ਲੜਨੀ ਪੈ ਰਹੀ ਹੈ। ਪਹਿਲਾਂ ਵੀ ਲੋਕਾਂ ਨੇ ਹੰਕਾਰ ਹਰਾਇਆ ਸੀਗਾ ਤੇ ਹੁਣ ਵੀ ਇਹਨਾਂ ਦਾ ਜਿਹੜਾ ਨਾਅਰਾ ਹੈ ਕਿ ਨਾ ਗੁੱਸਾ ਨਾ ਹੰਕਾਰ, ਸੰਜੀਵ ਅਰੋੜਾ ਇਸ ਵਾਰ, ਠੀਕ ਹੈ ਨਾ। ਉਧਰਲੇ ਪਾਸੇ ਗੁੱਸਾ ਵੀ ਹੈ, ਉਧਰਲੇ ਪਾਸੇ ਹੰਕਾਰ ਵੀ ਹੈ, ਦੋਨੇ ਹੀ ਨੇ ਉਧਰ। ਸੋ ਇਸ ਕਰਕੇ ਹੰਕਾਰ ਦਾ ਸਿਰ ਨੀਵਾਂ ਹੁੰਦਾ। ਸੋ ਅਸੀਂ ਲੋਕਾਂ ਕੋਲ ਜਾਵਾਂਗੇ, ਉਹਨਾਂ ਨੂੰ ਬੇਨਤੀਆਂ ਕਰਾਂਗੇ ਤੇ ਨਾਲ ਜਿਹੜਾ ਪਾਰਟੀ ਦੇ ਕੰਮ ਨੇ ਉਹਨਾਂ ਨੂੰ ਸਾਡੇ ਜਿਹੜੇ ਅੱਜ ਅੱਜ ਵੀ ਜੁਆਇਨ ਕੀਤੇ ਨੇ ਵਰਕਰ, ਉਹ ਵੀ ਪਹੁੰਚਾਉਣਗੇ ਔਰ ਸਾਡੇ ਵਲੰਟੀਅਰ ਜਿੰਨੇ ਵੀ ਹੈਗੇ ਨੇ ਅਸੀਂ ਕੰਮ।
ਕਿਹਦੀ ਫੀਲਿੰਗ ਹਰਟ ਹੋਈ? ਉਹ ਬੀਜੇ ਬੀਜੇਪੀ ਨੇ ਕਿਹਾ, ਜਿਨ੍ਹਾਂ ਨੂੰ ਜਿਨ੍ਹਾਂ ਨੂੰ ਸਕੀਮ ਪਸੰਦ ਹੈ, ਉਹ ਸੰਧੂਰ ਲੈ ਲੈਣ, ਆਪਣੀ ਵਾਈਫ ਦੇ ਲਾ ਦੇਣ, ਜਦ ਕਿ ਸੰਧੂਰ ਦਾ ਜਿਹੜਾ ਰਾਈਟ ਹੈ ਉਹ ਪਤੀ ਕੋਲੇ ਹੈ। ਪਤੀ ਤੋਂ ਬਿਨਾਂ ਕਿਸੇ ਹੋਰ ਦਾ ਸੰਧੂਰ ਨਹੀਂ। एक चुटकी सिंदूर की कीमत तुम क्या जानो नरेंद्र, ਠੀਕ ਹੈ ਨਾ? ਸੋ ਇਹ ਇਸ ਤਰ੍ਹਾਂ ਦੀ ਰਾਜਨੀਤੀ ਨਹੀਂ ਕਰਨੀ ਚਾਹੀਦੀ। ਮੈਂ ਫੌਜ ਦਾ ਸਲਾਮ ਕਰਦਾ, ਸਲੂਟ ਕਰਦਾ, ਜਿੰਨੀ ਅ, ਸ਼ਿੱਦਤ ਨਾਲ, ਜਿੰਨਾ ਜਜ਼ਬੇ ਨਾਲ ਉਹ ਲੜੇ, ਠੀਕ ਹੈ ਨਾ? ਪਰ ਫੌਜ ਦਾ ਰਾਜਨੀਤੀਕਰਨ ਨਹੀਂ ਹੋਣਾ ਚਾਹੀਦਾ ਕਿ ਤੁਸੀਂ ਕੋਈ ਪ੍ਰਧਾਨ ਮੰਤਰੀ ਫੌਜ ਦੀ ਵਰਦੀ ਦੇਖਿਆ ਪਹਿਲਾਂ? ਹੁਣ ਫੌਜ ਦੀ ਵਰਦੀ 'ਚ ਦੇਖੋ, ਫੌਜ ਦੀ ਵਰਦੀ ਨੂੰ ਵੀ ਮਤਲਬ ਇਸਤੇਮਾਲ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਫੌਜਾਂ ਜਿਹੜੀਆਂ ਨੇ ਉਹ ਦੇਸ਼ ਲਈ ਲੜਦੇ ਆ, ਉਹਨਾਂ ਦਾ ਰਾਜਨੀਤੀ ਨਾਲ ਕੋਈ ਸੰਬੰਧ ਨਹੀਂ। ਪਰ ਇੰਨਾ ਜ਼ਿਆਦਾ ਰਾਜਨੀਤੀਕਰਨ ਕਰ ਰੱਖਿਆ ਕਿ ਅ, ਮਤਲਬ ਸਮਝ ਹੀ ਨਹੀਂ ਆ ਰਹੀ ਕਿ ਕੌਣ ਕੀ ਕਹਿ ਰਿਹਾ ਹੈ, ਕੌਣ ਕਿਸ ਕੀ ਕੌਣ ਕਿਹਦੇ ਆਵਾ ਜਿਹੜੇ ਆਰਡਰ ਫੋਲੋ ਕਰੇ। ਸੋ ਇਹ ਤਾਂ ਸਾਰਿਆਂ ਨੇ, ਮਮਤਾ ਬੈਨਰਜੀ ਨੇ ਵੀ ਕਿਹਾ ਕਿ ਤੁਸੀਂ ਤੁਸੀਂ ਸਾਰੇ ਦੇ ਦੇ- ਦੇਸ਼ ਦੀਆਂ ਮਹਿਲਾਵਾਂ ਦੇ ਪਤੀ ਹੋ, ਜਦ ਕਿ ਜਿਹੜਾ ਉੱਥੇ ਜਾ ਕੇ ਬੋਲਿਆ ਕਿ ਸਿੰਦੂਰ ਖੇਲਾ, ਸਿੰਦੂਰ ਖੇਲਾ ਇੱਕ ਬੰਗਾਲ ਦੇ ਵਿੱਚ ਜਿਹੜੇ ਬੰਗਾਲ ਦੀਆਂ ਔਰਤਾਂ ਨੇ, ਉਹ ਦੁਰਗਾ ਪੂਜਾ ਦੇ ਆਖਰੀ ਦਿਨ ਇੱਕ ਸਿੰਦੂਰ ਖੇਲਾ ਉਹਨਾਂ ਦਾ ਇੱਕ ਤਿਉਹਾਰ ਹੈ, ਰਸਮ ਹੈ। ਸਿੰਦੂਰ ਖੇਲਾ ਜਾ ਕੇ ਉੱਥੇ ਬੋਲਿਆ ਤੇ ਬਾਅਦ ਚ ਕਹਿੰਦੇ ਖਬਰ ਫੇਕ ਹੈ ਜੀ, ਖਬਰ ਫੇਕ ਹੈ, ਜਦੋਂ ਇਹ ਪਤਾ ਲੱਗ ਗਿਆ ਕਿ ਉਲਟਾ ਪੈ ਰਿਹਾ ਕੰਮ ਇਹ। ਸੋ ਹਰ ਗੱਲ 'ਚ ਰਾਜਨੀਤੀ ਨਹੀਂ ਹੁੰਦੀ, ਲੋਕ ਵੀ ਸਿਆਣੇ ਨੇ। ਸੋ ਇਸ ਤਰ੍ਹਾਂ ਲੋਕਾਂ ਦੇ ਜਜ਼ਬਾਤਾਂ ਨਾਲ ਨਹੀਂ ਖੇਡਣਾ ਚਾਹੀਦਾ।